ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਨਵੇਂ ਬਲੌਗ ਵਿੱਚ ਸਵਾਗਤ ਹੈ। ਆਪਾਂ ਸਵੇਰੇ ਉੱਠ ਕੇ ਪਹਿਲਾਂ ਦਰਸ਼ਨ ਕੀਤੇ ਮਹਾਰਾਜ ਸੂਰਜ ਮਹਾਰਾਜ ਦੇ। ਦਰਸ਼ਨ ਕਰਨ ਉਪਰੰਤ ਆਪਾਂ ਥੱਲੇ ਆ ਕੇ ਘਰ ਦਾ ਕੰਮ ਕੀਤਾ ਤੇ ਨਾਲ ਦੀ ਨਾਲ ਘਰ ਵਾਲੀ ਨੇ ਕਰਾਈ ਰੋਟੀ ਪਾਣੀ ਦਾ ਕੰਮ ਤੇ ਨਾਲ ਹੀ ਬਣਾਈ ਚਾਹ, ਪੋਚੇ ਲਵਾਏ ਤੇ ਨਾਲ ਦੀ ਨਾਲ 8 ਵੱਜ ਗਏ।
ਰੋਟੀ ਬਣਾ ਲੈ।
8 ਵੱਜ ਗਏ, ਆਪਾਂ ਹੋ ਗਏ ਰੈਡੀ। ਰੈਡੀ ਹੋ ਕੇ ਆਪਾਂ ਜਾਣਾ ਸੀਗਾ ਕੰਮ ਤੇ, ਪ੍ਰੀ ਟਰੈਵਲ ਬੰਗਾ, ਤੇ ਆਪਾਂ ਪਹੁੰਚ ਗਏ ਪ੍ਰੀ ਟਰੈਵਲ ਬੰਗਾ ਤੇ ਉੱਥੇ ਪਹੁੰਚ ਗਏ ਆਪਣਾ ਲੱਕੀ ਘੈਂਟ ਭਰਾ, ਲੱਕੀ ਬਦਮਾਸ਼।
ਲੱਕੀ ਭਾਜੀ, ਲੱਕੀ ਭਾਜੀ ਕਿੱਦਾਂ?
ਲੱਕੀ ਬਦਮਾਸ਼ ਕਹਿੰਦਾ, ਯਾਰ ਮੇਰਾ ਫੋਨ ਟੁੱਟ ਗਿਆ, ਮੈਨੂੰ
ਪਾਪਾ, ਮੇਰੀਆਂ ਹੋਰ ਰੀਲਾਂ ਆਈਆਂ ਨਹੀਂ ਆ।
ਹੈਂ?
ਫੋਨ ਲੈ ਦਿਓ। ਮੈਂ ਕਿਹਾ ਕੋਈ ਨਹੀਂ ਭਰਾ,
ਰੀਲਾਂ ਆਈਆਂ ਨਹੀਂ ਆ।
ਕਿਹੜੀਆਂ ਰੀਲਾਂ?
ਤੇਰੀ ਕਰਾਣੇ ਆ ਮਦਦ ਥੋੜ੍ਹੀ ਜਿਹੀ, ਆਪਾਂ ਰਲ ਮਿਲ
ਮੇਰੀਆਂ ਅੱਗੇ ਵਾਲੀਆਂ ਜਿੱਦਾਂ ਸੇਮ ਟੂ you
ਹਾਂ
ਕੇ ਸਾਰੇ
ਆਉਂਦੀਆਂ।
ਹਾਂ,
ਭਰਾ ਲੱਕੀ ਦੀ ਮਦਦ ਜ਼ਰੂਰ ਕਰੋ
ਮੈਂ
ਆਉਂਦੀਆਂ।
ਯਾਰ। ਲੱਕੀ ਆਪਣੇ ਪਿੰਡ ਦਾ ਸੁਪਰਸਟਾਰ ਬੰਦਾ।
ਯਾਰ ਫੋਨ ਟੁੱਟ ਗਿਆ ਮੇਰੇ ਤਾਂ।
ਅਤੇ ਆਪਾਂ ਪ੍ਰੀ ਟਰੈਵਲ 'ਤੇ ਅਮਨ ਪੇਪਰ ਪਾ ਕੇ ਆ ਗਿਆ ਸੀਗਾ ਅਤੇ ਆਪਾਂ ਚੱਲ ਗਏ ਜੀ ਫਿਰ, ਮਿੱਤਰ ਆਪਣੇ ਆਏ ਸੀਗੇ ਸਾਰੇ, ਅਤੇ ਆਪਾਂ ਪਹੁੰਚ ਗਏ ਜੀ ਥਾਣੇ, ਭੰਗਿਆਂ ਥਾਣੇ ਦੇ ਵਿੱਚ ਕੰਮ ਸੀਗਾ ਥੋੜ੍ਹਾ ਜਿਹਾ। ਅਤੇ ਉਸ ਤੋਂ ਬਾਅਦ ਆਪਾਂ ਭਰਾਇਆ ਮੋਟਰਸਾਈਕਲ 'ਚ ਤੇਲ, ਤੇਲ ਤੂਲ ਪਵਾ ਕੇ ਕਰਾ ਲਈ ਟੈਂਕੀ ਫੁੱਲ ਅਤੇ ਅਮਨ ਨੇ ਕਰਾਈ ਬਰਗਰ। ਬਰਗਰ ਖਾਣ ਤੋਂ ਬਾਅਦ ਆਪਾਂ ਆ ਗਏ ਘਰ ਨੂੰ। ਘਰ ਵਾਲੀ ਨੂੰ ਘਰ ਨੂੰ ਕਹਿੰਦੀ ਲਓ ਜੀ, ਕਹਿੰਦਾ ਜੂਸ ਲਿਆਂਦਾ ਆਪਾਂ ਲਓ। ਫਿਰ ਉਹਨੂੰ ਪਿਲਾਈ ਕੋਲਡ ਡਰਿੰਕ। ਕੋਲਡ ਡਰਿੰਕ ਪਿਲਾਉਣ ਤੋਂ ਬਾਅਦ ਆਪਾਂ ਪਹੁੰਚ ਗਏ ਘਰੇ।
ਲੱਗੀ ਆ ਬਾਹਰ।
ਘਰੇ ਆ ਕੇ ਕੁੱਟੇ ਪੁਦੀਨੇ ਦੀ ਚਟਣੀ ਬਣਾ ਕੇ ਕੁੰਡੇ ਦੇ ਵਿੱਚ ਭਰਾਵਾ ਨਜ਼ਾਰੇ ਬੰਨ੍ਹ ਦਿੱਤੇ ਕੁੱਟ ਕੁੱਟ ਕੇ ਚਟਣੀ।
ਚੱਲ
ਜਿੱਦਾਂ ਹੀ ਚਟਣੀ ਹੋ ਗਈ ਤਿਆਰ ਤੇ ਘਰ ਵਾਲੇ ਕਹਿੰਦੇ, ਕਾਕਾ ਖਿਲਾਉਂਗੇ ਰੋਟੀ ਕਿ ਅੱਜ ਰੀਲਾਂ ਹੀ ਬਣਾਈ ਜਾਓਗੇ? ਮੈਂ ਕਿਹਾ ਜੀ ਪਹਿਲਾਂ ਕੁੱਟ ਤਾਂ ਲਈਏ ਚੰਗੀ ਤਰ੍ਹਾਂ। ਲਓ ਜੀ, ਐਨ ਕੰਮ ਚੱਲ ਰਿਹਾ ਪੂਰਾ ਜ਼ੋਰਾਂ 'ਤੇ ਅਤੇ ਆਪਾਂ ਕੁੱਟ ਕੁੱਟ ਕੇ ਚਟਣੀ 'ਤੇ ਭਰਤਾ ਡੱਬਾ। ਆਪਾਂ ਚਟਨੀ 'ਚ ਪਾਇਆ ਪੂਤਨਾ, ਪਿਆਜ਼, ਨਿੰਬੂ ਅਤੇ ਵਿੱਚੇ ਪਾਇਆ ਅੰਬ ਦਾ ਅਚਾਰ, ਖੰਡ ਅਤੇ ਲੂਣ ਪਾ ਕੇ ਚਟਣੀ ਬਣ ਗਈ ਰੈਡੀ। ਘਰ ਵਾਲੀ ਮਾਰਦੀ ਸਮਾਜ ਮੈਂ ਚਟਣੀ ਖਾ ਕੇ ਮੈਂ ਕਿਹਾ ਚੱਕ ਦੇ ਕੇ ਫੱਟੇ, ਖਾ ਕੇ ਚਟਣੀ, ਨਾ ਕੋਈ ਰੋਗ ਲੱਗੇ ਨਾ ਛਣੀ। ਚੱਕ ਲਓ ਜੀ, ਖਾ ਲਓ ਚਟਣੀ। ਫਿਰ ਆਪਾਂ ਘੁੰਮਣ ਚੱਲ ਗਏ ਚਟਣੀ ਖਾ ਕੇ ਅਤੇ ਘੁੰਮ ਘੁੰਮ ਕੇ ਅਸੀਂ ਆ ਗਏ ਸੈਰ ਕਰਕੇ ਅਤੇ ਬੰਦੇ ਕੋਈ ਨਹੀਂ ਸੀ ਅੱਜ। ਤੁਹਾਡੇ ਸਾਰੇ ਸਾਡੇ ਛੋਟੇ ਬਲੌਗ 'ਚ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ।